ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਕਿਸਾਨ ਬਾਜ਼ਾਰ ਮੋਗਾ ਦੇ ਵਿੱਚ, ਮੰਡੀ ਦੇ ਵਿੱਚ ਲੱਗਿਆ ਹੋਇਆ ਕਿਸਾਨ ਬਾਜ਼ਾਰ, ਤੇ ਜਿੱਥੇ ਗਾਹਕਾਂ ਦੀ ਪੂਰੀ ਭਰਮਾਰ ਹੈ। ਜਿਹੜੇ ਰੂਟੀਨ ਦੇ ਵਿੱਚ ਗਾਹਕ ਆਉਂਦੇ ਆ, ਇੱਥੇ ਤੁਹਾਨੂੰ ਸ਼ੁੱਧ ਚੀਜ਼ਾਂ ਮਿਲਦੀਆਂ ਨੇ, ਜ਼ਹਿਰ ਰਹਿਤ ਖਾਣਾ, ਜਿਹੜੇ ਕਈ ਪ੍ਰੋਡਕਟ ਨੇ ਆ, ਜਿਸ ਤਰ੍ਹਾਂ ਆ ਵੀਰ ਉਹਨਾਂ ਨੇ ਲਾਇਆ ਵੀ ਇੱਥੇ ਸ਼ਹਿਦ ਆ ਦੇਖੋ, ਕਈ ਕਿਸਮਾਂ ਦਾ।
ਹਾਂ, ਪਹੁੰਚ ਪਾ।
ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ ਭਾਜੀ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਸਾਨੂੰ ਇਹ 97 ਦੇ ਕੰਮ ਕਰਦੇ ਹਾਂ ਜੀ।
ਅੱਛਾ, ਇਹ ਜਿਹੜਾ ਕਿਸਾਨ ਬਾਜ਼ਾਰ ਲੱਗਿਆ, ਕਿੱਥੇ ਕਿੱਥੇ ਲਾਉਂਦੇ ਹੋ?
ਇਹ ਆਪਣਾ 10 ਤਰੀਕ ਨੂੰ ਇੱਥੇ ਲੱਗਦੇ ਦਾਣਾ ਮੰਡੀ ਦੇ ਵਿੱਚ, ਦੋ ਬਾਜ਼ਾਰ ਆਪਣੇ ਲੱਗਦੇ ਆ ਨੇਚਰ ਪਾਰਕ ਦੇ ਵਿੱਚ 20 ਤੇ 30 ਤਰੀਕ ਨੂੰ।
ਅੱਛਾ ਜੀ। ਤੇ ਗਾਹਕ ਆ ਜਾਂਦਾ ਜੀ?
ਗਾਹਕ ਵਧੀਆ ਆਉਂਦਾ ਜੀ, ਗਾਹਕ ਨੂੰ ਚੰਗੀ ਚੀਜ਼ ਮਿਲਦੀ ਆ, ਸ਼ੁੱਧ ਚੀਜ਼ ਮਿਲਦੀ ਆ ਬਿਨਾਂ ਸਪਰੇਅ ਤੋਂ ਤੇ
ਇੱਥੇ ਜਿੰਨੇ ਵੀ ਸਟਾਲ ਨੇ ਬਿਨਾਂ ਖਾਦ ਸਪਰੇਅ?
ਬਿਲਕੁਲ ਜੀ, ਬਿਲਕੁਲ।
ਤੇ ਜੋ ਰੇਟ ਦਾ ਕਿੰਨਾ ਕੁ ਫਰਕ ਆਮ?
ਰੇਟ ਤੇ ਜੀ ਬਾਹਲਾ ਫਰਕ ਨਹੀਂ ਹੈਗਾ, 10-20 ਰੁਪਏ ਦਾ ਹੀ ਫਰਕ ਹੋਊਗਾ ਜੀ ਵੀ ਬਾਜ਼ਾਰ ਨਾਲੋਂ।
ਆਮ ਦੂਜੀਆਂ ਕੈਮੀਕਲ
ਜੇ ਆਮ ਸਬਜ਼ੀ ਬਾਜ਼ਾਰ ਦੇ ਵਿੱਚ 30-35 ਹੁੰਦੀ ਆ ਤੇ ਇੱਥੇ 50 ਹੋਊਗੀ।
50 ਹੋ।
ਇਹ ਵੀ ਸਿਹਤ ਨਾਲ ਜ਼ਰੂਰੀ।
ਗਾਹਕ ਸੰਤੁਸ਼ਟ ਹੈ ਇੱਥੋਂ ਚੀਜ਼ਾਂ ਠੀਕ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੋ ਆਪਾਂ ਹੋਰ ਵੀ ਵੀਰਾਂ ਦੇ ਨਾਲ ਗੱਲਬਾਤ ਕਰਾਂਗੇ। ਆ ਦੇਖੋ, ਤੇ ਭਾਜੀ, ਤੁਸੀਂ ਕਾਹਦਾ ਕਾਹਦਾ ਸਟਾਲ ਲਗਾਇਆ ਹੋਇਆ?
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਪਿੰਡ ਬੀਰੋ ਕਲਾਂ, ਡਿਸਟ੍ਰਿਕਟ ਮਾਨਸਾ। ਮੈਂ ਮਿਲਟ ਦੇ ਕੰਮ ਕਰਦਾ, ਜਿਵੇਂ ਖੇਤੀ ਵੀ ਮਿਲਟ ਦੀ ਕਰਦਾ, ਕੋਦਰਾ, ਕੰਗਣੀ, ਕੁੱਤੀ, ਸਵਾਨ।
ਹਾਂਜੀ।
ਇਹਨਾਂ ਦੀ ਫਿਰ ਉਹਨਾਂ ਦੇ ਅੱਗੇ ਜਿਵੇਂ ਇਹ ਆਪਣੇ ਅਨਾਜ ਆ ਗਏ ਸਾਰੇ, ਇਹ ਅਨਾਜ ਵੇਚਦੇ ਆ, ਠੀਕ ਹੈ ਜੀ। ਬਿਸਕਟ ਆ ਗਏ ਰਾਗੀ ਕੋਦਰੇ ਦੇ, ਦੇ ਮਲਟੀਗ੍ਰੇਨ ਦੇ, ਤੇ ਇਹਨਾਂ ਦੇ ਆਟੇ ਆ ਗਏ, ਦਲੀਏ ਸਾਰੇ।
ਠੀਕ ਹੈ।
ਆਪਾਂ ਆਪਦਾ ਬ੍ਰਾਂਡ ਬਣਾਇਆ ਹੈ ਪਿੰਡ ਬੀ ਦੇ ਨਾਂ ਤੇ।
ਤੁਸੀਂ ਆਪਣੇ ਆਪ ਤਿਆਰ ਕਰਦੇ ਹੋ?
ਬ੍ਰਾਂਡ ਵੀ ਆਪਣਾ, ਹਾਂਜੀ।
ਠੀਕ ਹੈ ਜੀ।
ਆਪ ਹੀ ਤਿਆਰ ਕਰਦੇ ਹਾਂ ਸਾਰੇ।
ਪਿੰਡ ਵੀ ਦੇ ਨਾਲ।
ਹਾਂਜੀ, ਸਾਰਾ ਜਿਹੜਾ ਮੂੰਗੀ ਵਗੈਰਾ ਦੀ ਖੇਤੀ ਆਪ ਕਰਦੇ ਆ। ਆਟੇ ਹੋ ਗਏ, ਸੋਨਾ ਮੋਤੀ ਕਣਕ ਦਾ ਆਟਾ ਆ ਗਿਆ, ਬਾਂਸੀ ਗੋਲਡ ਕਣਕ ਦਾ ਆਟਾ ਆ ਗਿਆ, ਰਾਗੀ ਕੋਦਰੇ ਦਾ ਆਟਾ ਆ ਗਿਆ।
ਤੇ ਜਿੱਦਾਂ ਤੁਸੀਂ ਇੰਨੀ ਦੂਰੋਂ ਚੱਲ ਕੇ ਆਉਂਦੇ ਹੋ, ਵਧੀਆ ਖਰਚਾ ਨਿਕਲ ਜਾਂਦਾ ਜੀ?
ਖਰਚਾ ਹਾਂ ਬਈ, ਹੁਣ ਜਿਵੇਂ 2 ਸਾਲ ਤੋਂ ਅਸੀਂ ਆਉਂਦੇ ਹੈਗੇ।
ਹਾਂਜੀ।
ਉਹਨਾਂ ਗਾਹਕ ਜੁੜਿਆ ਫਿਰ ਸਾਨੂੰ ਆਉਣੀ ਪੈਣਾ ਹੈ ਨਾ।
ਗਾਹਕ ਜੁੜੇ ਠੀਕ। ਗਾਹਕ ਸੰਤੁਸ਼ਟ ਹੈ ਇੱਥੋਂ ਚੀਜ਼ਾਂ ਨਾਲ?
ਪੂਰਾ ਸੰਤੁਸ਼ਟ ਹੈ।
ਵੈਦਿਕ ਪੰਜੀਰੀ ਆ ਵੀਰ ਨੇ ਆਪਣਾ ਬ੍ਰਾਂਡ ਪਿੰਡ ਵੀ ਦੇ ਨਾਮ ਤੇ ਇਸ ਵੀਰ ਦਾ ਬ੍ਰਾਂਡ ਹੈ, ਤੇ ਕਾਫੀ ਕੁਝ ਇਹਨਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਇਹ ਆਪ ਆਟੇ ਜਾਂ ਬੀਜ ਜਾਂ ਜੋ ਵੀ ਦਾਲਾਂ ਵਗੈਰਾ ਆਪ ਬਣਾਉਂਦੇ ਨੇ, ਚਾਵਲ ਵੀ ਇਹਨਾਂ ਦੇ ਆਪਦੇ ਤਿਆਰ ਕੀਤੇ ਹੋਏ ਨੇ। ਸੋ ਗਾਹਕ ਵੀ ਪੂਰਾ ਸੰਤੁਸ਼ਟ ਹੈ। ਦੇਖੋ ਤੁਸੀਂ, ਗਾਹਕ ਹੈਗਾ।
ਆਪਾਂ ਕਰਾਂਗੇ ਗੱਲਬਾਤ। ਹਾਂਜੀ, ਆਪਣਾ ਕਿਹੜਾ ਪਿੰਡ ਹੈ ਵੀਰ ਜੀ?
ਆਪਣਾ ਬਾਈ ਜੀ ਪਿੰਡ ਸਤੌਜ ਜੀ, ਸੀਐਮ ਮਾਨ ਦੇ ਪਿੰਡੋਂ ਜੀ। ਆਪਣਾ ਨੰਬਰ 98157 ਜੀ 23891 ਜੀ।
ਅੱਛਾ, ਤੁਸੀਂ ਕੀ ਕੀ ਲਗਾਇਆ ਹੋਇਆ ਸਟਾਲ ਤੇ?
ਆਪਣੇ ਲਈ ਵੀ ਜੀ ਤੇਲ ਹੁੰਦੇ ਨੇ ਜੀ, ਜਿਵੇਂ ਕੱਚੀ ਘਾਣੀ ਦੇ, ਸਰੋਂ ਦੇ, ਠੰਡਾ ਤੇਲ ਜੀ।
ਹਾਂਜੀ।
ਤੇ ਸਤੌਜ ਵਾਲੇ ਆਪਾਂ ਮਸ਼ਹੂਰ ਹਾਂ ਜੀ, ਵਧੀਆ ਕੱਚੀ ਘਾਣੀ ਦਾ ਆਪਣਾ ਤੇਲ ਹੁੰਦਾ ਜੀ ਇਹ।
ਪਹਿਲ ਦੇ ਨਾਮ?
ਹਾਂਜੀ, ਪਹਿਲ ਦੇ ਨਾਮ।
ਇਹ ਤੁਹਾਡਾ ਬ੍ਰਾਂਡ ਹੈ ਜੀ?
ਹਾਂਜੀ, ਆਪਣਾ ਬ੍ਰਾਂਡ ਆ ਜੀ। ਇਹ ਪੀਲੀ ਸਰੋਂ ਦਾ ਤੇਲ ਆ ਗਿਆ ਜੀ, ਇਹ ਅਲਸੀ ਦਾ ਆ ਗਿਆ ਜੀ, ਤੇ ਬਦਾਮ ਰੋਗਨ ਆ ਗਿਆ ਜੀ, ਤੇ ਨਾਰੀਅਲ ਦਾ ਤੇਲ ਆ ਗਿਆ ਜੀ ਆ।
ਇਹ ਦੱਸਦੇ ਨੇ ਵੀਰ, ਕਹਿੰਦੇ ਆਪਦਾ ਕੋਲੂ ਇਹਨਾਂ ਦੇ ਲੱਕੜ ਦੇ ਕੋਲੂ ਤੇ ਜਿਹੜਾ ਇਹ ਤੇਲ ਕੱਢਦੇ। ਹਾਂਜੀ।
ਹਾਂਜੀ, ਇਹ ਠੰਡੇ ਤਰੀਕਿਆਂ ਨਾਲ ਕੱਢਿਆ ਜਾਂਦਾ ਜੀ, ਜਿਹਦੇ ਨਾਲ ਤੱਤ ਨਹੀਂ ਮੱਚਦੀ।
ਠੀਕ ਹੈ।
ਜਿਵੇਂ ਆਪਾਂ ਸਰੋਂ ਦੇ ਤੇਲ ਆਪਾਂ ਕੋਈ ਵੀ ਕਹਿੰਦੇ ਆ ਜੀ, ਆਪਾਂ ਸਵਾਦ ਖਤਮ ਹੋ ਗਿਆ। ਸਵਾਦ ਕਿੱਥੋਂ ਆਊ ਜੀ? ਹੁਣ ਪਾਮ ਚੋਂ ਸਵਾਦ, ਕੈਮੀਕਲਾਂ 'ਚ ਭੁੰਨੀ ਜਾਂਦੇ ਆ ਦਾਲ ਤਾਂ ਜੀ। ਇਹ ਆਪਣਾ ਪਿਓਰ ਤਾਂ ਹੈਗੀ ਹੈਗਾ ਜੀ, ਜਿਹਦੇ 'ਚ ਤੱਤ ਵੀ ਨਹੀਂ ਖਤਮ ਹੁੰਦੇ। ਜਦੋਂ ਇਹ ਸਰੋਂ ਦੇ ਤੇਲ 'ਚ ਆਪਾਂ ਕੋਈ ਵੀ ਸਬਜ਼ੀ, ਪਕੌੜਾ ਕੁਛ ਬਣਾ ਲਓ ਜੀ, ਇੰਨਾ ਟੇਸਟੀ ਬਣੂ, ਸਵਾਦ ਜਿੰਨਾ ਕਹੋ ਜੀ।
ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਜਿੱਦਾਂ ਇਹ ਤੁਸੀਂ ਸ਼ੁਰੂ ਕੀਤਾ ਹੋਇਆ, ਸਾਰੇ ਪੰਜਾਬ ਦੇ ਵਿੱਚ ਇਦਾਂ ਦਾ ਹੋਣਾ ਚਾਹੀਦਾ?
ਹਾਂਜੀ, ਹੋਣਾ ਚਾਹੀਦਾ ਜੀ, ਬਹੁਤ ਵਧੀਆ। ਇਹ ਤਾਂ ਜੀ ਬਹੁਤ ਹੋਣਾ ਚਾਹੀਦਾ ਜੀ। ਬਿਮਾਰੀਆਂ ਨੇ ਬਹੁਤ ਤੰਗ ਕੀਤੇ ਹੋਏ ਨੇ, ਕੈਮੀਕਲਾਂ ਨੇ ਲੋਕ ਜੀ, ਬਹੁਤ ਕੁਛ ਮਾੜਾ ਆ ਰਿਹਾ।
ਤੇ ਗਾਹਕ ਜੁੜਿਆ ਹੋਇਆ ਜੀ ਤੁਹਾਡੇ?
ਬਹੁਤ ਵਧੀਆ ਜੀ।
ਪੱਕੇ ਤੌਰ ਤੇ ਜੁੜੇਗਾ, ਲੈ ਕੇ ਜਾਂਦੇ?
ਪੱਕੇ ਗਾਹਕ ਜੁੜਿਆ ਹੋਇਆ ਜੀ, ਪੱਕਾ ਗਾਹਕ ਜੁੜਿਆ ਹੋਇਆ, ਜੋੜਦਾ ਵੀ ਹੈ ਜੀ ਗਾਹਕ ਗਾਹਾਂ ਸਾਡੇ ਨਾਲ।
ਠੀਕ ਹੈ।
ਗਾਹਕ ਨੂੰ ਗਾਹਕ, ਜਦੋਂ ਕਿਸੇ ਨੂੰ ਚੰਗੀ ਚੀਜ਼ ਮਿਲੂ ਜੀ, ਹਰ ਇੱਕ ਬੰਦਾ ਚੰਗੀ ਚੀਜ਼ ਦੀ ਭਾਲ ਚ ਹੈ ਜੀ।
ਠੀਕ ਹੈ।
ਬਹੁਤ ਵਧੀਆ ਪ੍ਰੋਡਕਟ ਨੇ ਜੀ ਆਪਣੇ, ਕੋਈ ਵੀ ਆਪਣੇ ਨਾਲ ਕਨੈਕਟ ਕਰ ਸਕਦਾ ਜੀ।
ਆ ਵੇਖੋ ਜੀ, ਇਹਨਾਂ ਨੇ ਜਿਹੜੇ ਆਪਦੇ ਤਿਆਰ ਕੀਤੇ ਹੋਏ ਹੈਗੇ ਨੇ। ਪਹਿਲੀ ਗੱਲ ਤਾਂ ਇਹ ਵੀ ਹੈ ਕਿ ਵੇਖੋ, ਆਪਾਂ ਕਹਿੰਦੇ ਆ ਕਿ ਪੰਜਾਬ 'ਚ ਬੇਰੁਜ਼ਗਾਰੀ ਬਹੁਤ ਆ, ਪਰ ਬੇਰੁਜ਼ਗਾਰੀ ਨਹੀਂ, ਕੰਮ ਕਰਨ ਵਾਲਿਆਂ ਨੂੰ ਰੁਜ਼ਗਾਰ ਦੀ ਕਮੀ ਨਹੀਂ ਆ। ਦੇਖੋ, ਵੀਰਾਂ ਨੇ ਆਪਣੇ ਬ੍ਰਾਂਡ ਬਣਾਏ ਹੋਏ ਨੇ। ਜਿਸ ਤਰ੍ਹਾਂ ਤੁਹਾਨੂੰ ਅੱਗੇ ਵੀ ਵੀਰ ਨੇ ਦੱਸਿਆ ਕਿ ਉਹਨਾਂ ਨੇ ਆਪਣਾ ਇੱਕ ਪਿੰਡ ਬੀ ਦੇ ਨਾਮ ਤੇ ਇੱਕ ਬ੍ਰਾਂਡ ਬਣਾਇਆ ਹੋਇਆ ਤੇ ਪੰਜਾਬ ਨਹੀਂ ਪੂਰੇ ਬਾਹਰ ਵੀ ਐਕਸਪੋਰਟ ਕਰਦੇ ਨੇ, ਜਿੱਦਾਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਤੇ ਸੋ ਇਦਾਂ ਦੇ ਉਪਰਾਲੇ ਜਿਹੜੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ ਤਾਂ ਕਿ ਹੋਰ ਵੀ ਨੌਜਵਾਨਾਂ ਨੂੰ ਕੋਈ ਸੇਧ ਮਿਲੇ। ਹਾਂਜੀ, ਸਰਦਾਰ ਜੀ ਸਾਡੇ ਨਾਲ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰਦਾਰ ਜੀ, ਆਪਾਂ ਕਾਹਦਾ ਕਾਹਦਾ ਸਟਾਲ ਲਗਾਇਆ ਹੋਇਆ ਹੈ?
ਆਪਣੇ ਕੋਲ ਹੈਗਾ ਜੀ ਤੇਲ ਹੁੰਦਾ ਜੀ ਸਰੋਂ ਦਾ।
ਹਾਂਜੀ।
ਇਹ ਖੋਪੇ ਦਾ ਤੇਲ ਹੈਗਾ।
ਇਹ ਤੁਸੀਂ ਵੀ ਆਪਣਾ ਕੋਈ ਬ੍ਰਾਂਡ ਬਣਾਇਆ ਹੋਇਆ?
ਬਸੰਤ ਟਰੀ ਦੇ ਨਾਂ ਤੇ ਬ੍ਰਾਂਡ ਹੈ।
ਅੱਛਾ ਜੀ। ਆਹ ਦੇਖੋ, ਇੱਕ ਨਵੀਂ ਚੀਜ਼ ਅੱਜ ਵੇਖਣ ਨੂੰ ਮਿਲੀ ਹੈ ਜੀ, ਹੈਂਡਮੇਡ ਸੋਪ। ਇਹਨਾਂ ਕੋਲੇ ਹੈਂਡਮੇਡ ਸੋਪ ਹੈ ਜਿਹੜਾ ਇਹ ਲੈ ਕੇ ਆਏ ਨੇ। ਅਲੱਗ-ਅਲੱਗ ਤਰ੍ਹਾਂ ਦੇ ਸੋਪ ਨੇ ਇਹਨਾਂ ਕੋਲੇ। ਇਹ ਸਰ ਕਾਹਦਾ ਕਾਹਦਾ ਬਣਿਆ ਹੁੰਦਾ ਜੀ ਸੋਪ?
ਇਹ ਮੁਲਤਾਨੀ ਮਿੱਟੀ ਦਾ ਬੇਸ ਹੈ ਜੀ, ਕੈਮੀਕਲ ਕੋਈ ਨਹੀਂ ਇਹ 'ਚ, ਬਾਕੀ ਤੇਲ ਹੈ ਇਹਦੇ ਵਿੱਚ।
ਅੱਛਾ ਜੀ।
ਇਸੇ ਤਰ੍ਹਾਂ ਇਹਦੇ ਵਿੱਚ ਬਸ ਤੇਲਾਂ ਦਾ ਹੀ ਕਮਾਲ ਹੈ।
ਅੱਛਾ, ਠੀਕ ਹੈ। ਇਹਨਾਂ ਕੋਲੇ ਅਚਾਰ ਹੈ, ਹੋਰ ਮੇਰੇ ਖਿਆਲ ਆਟਾ ਹੈ।
ਆਟਾ ਜੀ।
ਹਾਂਜੀ।
ਕੋਈ ਜੂਸ ਹੁੰਦਾ ਜਿਵੇਂ ਬੇਲ ਹੈ।
ਆ ਬੇਲ ਦਾ।
ਆ ਗ੍ਰੀਨ ਟੀ ਹੈ, ਡੀਟੌਕਸ ਟੀ ਹੈ।
ਠੀਕ ਹੈ। ਇਹ ਬਹੁਤ ਕੁਛ ਹੈ, ਲੋਕ ਜੁੜੇ ਹੋਏ ਨੇ ਇਹਨਾਂ ਦੇ ਨਾਲ। ਹਾਂਜੀ, ਤੇ ਸਰ, ਕਿਹੜੀ ਜਗ੍ਹਾ ਤੋਂ ਆਪਾਂ?
ਪਿੰਡ ਮੱਤਾ ਜੀ, ਕੋਟਕਪੂਰੇ ਕੋਲੇ ਦਾ ਬਸੰਤ ਟਰੀ ਸਾਡੇ ਫਾਰਮ ਦਾ ਨਾਮ।
ਫਾਰਮ ਦਾ ਨਾਮ। ਤੇ ਲੋਕ ਜੁੜੇ ਹੋਏ ਨੇ ਤੁਹਾਡੇ ਨਾਲ?
ਹਾਂਜੀ, ਆਉਂਦੇ ਜੀ, ਸਾਡੇ ਕੋਲ ਤਾਂ ਪੂਰਾ ਨਹੀਂ ਆਉਂਦਾ ਸਮਾਨ।
ਪੂਰਾ ਨਹੀਂ ਆਉਂਦਾ ਸਮਾਨ, ਠੀਕ। ਇੱਕ ਆਹ ਸਟਾਲ ਦੇਖ ਰਹੇ ਹਾਂ ਆਪਾਂ। ਹਾਂਜੀ, ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਵੀਰੇ?
ਮੇਰਾ ਜਨੇਰ ਪਿੰਡ ਹੈ ਜੀ।
ਅੱਛਾ ਜੀ।
ਮੋਗੇ ਤੋਂ 10 ਕਿਲੋਮੀਟਰ ਪਿੰਡ ਹੈ।
ਹਾਂਜੀ, ਆਪਾਂ ਕਾਹਦਾ ਕਾਹਦਾ ਸਟਾਲ ਹੈਗਾ ਆਪਣੇ ਕੋਲ?
ਸਰ, ਤਕਰੀਬਨ 2 ਸਾਲ ਤੋਂ ਇਸ ਕਿਸਾਨ ਮੇਲੇ ਵਿੱਚ ਔਸ਼ਧੀਆਂ ਲੈ ਕੇ ਆਉਂਦੇ ਆ।
ਅੱਛਾ ਜੀ।
ਜਿਹੜੀਆਂ ਘਰੇਲੂ ਨੁਸਖਿਆਂ ਨਾਲ ਬਣਾਈਆਂ ਹੋਈਆਂ, ਜਿਹੜੇ ਆਮ ਵਾਤ, ਕਫ, ਪਿੱਤ ਵਿਗੜੀ ਹੋਈ ਲੋਕਾਂ ਦੀ ਆ। ਗਲਤ ਖਾਣ ਪੀਣ ਖਾਂਦੇ ਆ, ਜ਼ਹਿਰੀਲੇ ਖਾਣੇ ਖਾਂਦੇ ਆ, ਉਹਨਾਂ ਨੂੰ ਇਹ ਜ਼ਹਿਰ ਮੁਕਤ ਖਾਣਿਆਂ ਤੋਂ ਜਾਣੀ ਕਿ ਜਿਹੜੀ ਵੀ ਬਿਮਾਰੀ ਹੁੰਦੀ ਆ।
ਇਹ ਆਯੁਰਵੈਦਿਕ ਹੈ ਸਰ?
ਸਾਰਾ ਆਯੁਰਵੈਦਿਕ ਆਪਦੇ ਹੱਥੀਂ ਬਣਾਇਆ ਹੋਇਆ। ਦੰਦਾਂ ਦੀਆਂ ਬਿਮਾਰੀਆਂ, ਪੇਟ ਦੀਆਂ ਜਿੰਨੀਆਂ ਬਿਮਾਰੀਆਂ, ਉਸ ਤੋਂ ਬਾਅਦ ਖਾਰਸ਼ ਹੋ ਗਈ, ਅਲਵੀਰੇ ਸਾਬਣ ਵੀ ਬਣਾਈ ਦੀ ਹੈ ਜੀ, ਸੁਰਮਾ ਬਣਾਈ ਦਾ ਜੀ।
ਅੱਛਾ ਜੀ।
ਗੋਡੇ ਗਿੱਟਿਆਂ ਵਾਸਤੇ ਜਿਹੜੇ ਆ ਵਾਤ ਰੋਗ ਨਾਲ ਗੋਡੇ ਗਿੱਟੇ ਸੁੱਜ ਜਾਂਦੇ ਆ, ਉਹ ਪਾਊਡਰ ਬਣਾਈ ਦਾ ਜੀ। ਪਥਰੀ ਵਾਸਤੇ ਪਾਊਡਰ ਬਣਾਈ ਦਾ ਜੀ।
ਠੀਕ ਹੈ ਜੀ।
ਇਹ ਦੰਦਾਂ ਦੀ ਕੋਈ ਰੋਗ ਹੋਵੇ, ਪਾਇਰੀਆ ਤੋਂ ਲੈ ਕੇ ਜਿਹੜੇ ਮਰਜ਼ੀ ਆ, ਸਾਰੇ ਖਤਮ।
ਠੀਕ ਹੈ ਜੀ। ਸੋ ਇਹ ਗਾਹਕ ਲੱਗੇ ਹੋਏ ਨੇ ਪੂਰੇ?
ਗਾਹਕ ਲੱਗੇ ਹੋਏ 2 ਸਾਲ ਤੋਂ ਉਹਨੇ ਜੀ, ਸਾਡੇ ਤੋਂ ਘਰੋਂ ਵੀ ਲੈ ਕੇ ਜਾਂਦੇ ਆ। ਹੁਣ ਤਾਂ ਜਾਣੀ ਕਿ ਸਾਨੂੰ ਕੋਈ ਨਾਗਾ ਨਹੀਂ ਪਾਉਣਾ ਪੈਂਦਾ, ਮਤਲਬ ਇੰਨਾ ਲੋਕ ਫੋਨ ਕਰ ਕਰਕੇ ਬਾਕੀ ਇਹ ਆ ਵੀ
ਫੋਨ ਕਰਕੇ। ਇੱਥੇ ਜਦੋਂ ਤੁਸੀਂ ਆਉਂਦੇ ਹੋ, ਕਿੱਦਾਂ ਲੱਗਦਾ ਬਾਜ਼ਾਰ ਦੇ ਵਿੱਚ?
ਬਾਜ਼ਾਰ 'ਚ ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਹੁਣ ਲੋਕ ਆਯੁਰਵੈਦ ਨਾਲ ਜ਼ਿਆਦਾ ਜੁੜ ਕਿਉਂਕਿ ਪਹਿਲਾਂ ਕੋਈ ਗਲਤ ਨੌਲੇਜ ਸੀ।
ਜ਼ਿਆਦਾ ਜੁੜ ਰਹੇ। ਇਹ ਚਾਹੀਦਾ ਪੰਜਾਬ ਦੇ ਵਿੱਚ ਇਹੋ ਜਿਹੇ ਉਪਰਾਲੇ ਹਰੇਕ ਮੰਡੀ ਦੇ ਵਿੱਚ ਹੋਣੇ ਚਾਹੀਦੇ।
ਮੈਂ ਨਾ ਜੀ, ਹਰ ਥਾਂ ਤੇ ਮੰਡੀ ਮੇਲੇ ਲੱਗਣੇ ਚਾਹੀਦੇ ਆ, ਤਾਂ ਕਿ ਸਾਡੇ ਕਿਸਾਨਾਂ ਨੂੰ ਰੁਜ਼ਗਾਰ ਮਿਲੇ ਤੇ ਜਿਹੜੇ ਅਸੀਂ ਵੀ ਜ਼ਹਿਰ ਮੁਕਤ ਹੋਈਏ।
ਜ਼ਹਿਰ ਮੁਕਤ ਹੋਈਏ। ਠੀਕ ਹੈ। ਬਾਪੂ ਜੀ, ਕੀ ਨਾਮ ਆਪਣਾ?
ਇਕਬਾਲ ਸਿੰਘ।
ਇਹ ਤੁਸੀਂ ਕਦੋਂ ਤੋਂ ਜੁੜੇ ਹੋ ਕਿਸਾਨ ਬਾਜ਼ਾਰ ਦੇ ਨਾਲ?
ਮੇਰਾ ਖਿਆਲ ਸਾਲ ਹੀ ਹੋ ਗਿਆ।
ਸਾਲ ਹੋ ਗਿਆ। ਤੁਸੀਂ ਇੱਥੋਂ ਜਿਹੜੇ ਵਸਤੂਆਂ ਲੈ ਕੇ ਜਾਂਦੇ ਹੋ, ਸੰਤੁਸ਼ਟ ਉਹਨਾਂ ਤੋਂ, ਵਧੀਆ ਨੇ?
ਹਾਂਜੀ।
ਜਿਹੜੀਆਂ ਵਸਤੂਆਂ ਇੱਥੋਂ ਲੈ ਕੇ ਜਾਂਦੇ ਹੋ, ਕਿੰਨੇ ਕੁ ਸੰਤੁਸ਼ਟ ਹੋ ਤੁਸੀਂ ਉਹਨਾਂ ਤੋਂ?
ਠੀਕ ਹੈ ਸਰ।
ਕਾਫੀ ਕੁਝ ਕੈਮੀਕਲ, ਬਾਜ਼ਾਰ ਦੀ ਜਿਹੜੀ ਕੈਮੀਕਲ ਵਸਤੂ, ਉਹਦੇ ਨਾਲੋਂ ਕਿੰਨਾ ਕੁ ਫਰਕ ਹੈ?
ਉਹਦੇ ਨਾਲ
ਕਾਫੀ ਫਰਕ ਹੈ। ਠੀਕ ਹੈ। ਵੇਖੋ ਜੀ, ਸਾਲ ਤੋਂ ਜੁੜੇ ਨੇ ਸਰਦਾਰ ਇਕਬਾਲ ਸਿੰਘ ਜੀ, ਦੱਸ ਰਹੇ ਕਿ ਇਹਨਾਂ ਚੀਜ਼ਾਂ ਦਾ ਬਹੁਤ ਫਰਕ ਹੈ। ਆ ਦੇਖੋ, ਅੱਜ ਵੀ ਮੇਰੇ ਖਿਆਲ ਕਾਫੀ ਸ਼ਾਪਿੰਗ ਕਰਕੇ ਚੱਲੇ ਨੇ।
ਇਹਨਾਂ ਨੇ ਲਈਆਂ।
ਹਾਂਜੀ।
ਵੀ ਲਈਆਂ ਜੀ।
ਚੰਗੀ ਗੱਲ ਹੈ ਬਾਪੂ ਜੀ, ਵਧੀਆ ਗੱਲ ਹੈ ਕਿ ਇਦਾਂ ਰੁਜ਼ਗਾਰ ਵੀ ਮਿਲ ਰਿਹਾ ਤੇ ਆਪਣੇ ਸਿਹਤ ਵੀ ਸਹੀ ਹੋ ਰਹੀ ਹੈ।
ਹਾਂਜੀ, ਇਹ ਛੋਟੀ ਪੈਕਿੰਗ ਹੈ।
ਸਾਡੀਆਂ ਭੈਣਾਂ ਨੇ ਵੀ ਕੁਝ ਸਟਾਲ ਲਗਾਏ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਇਹ ਕਿਹੜੀ ਜਗ੍ਹਾ ਤੋਂ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਮੈਂ ਹਰਪ੍ਰੀਤ ਕੌਰ ਨਾਭੇ ਤੋਂ।
ਅੱਛਾ, ਕੀ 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 ਆਪਣੇ ਕੋਲੇ ਹੈਗਾ ਜੀ?
ਸਰ, ਆਪਣੇ ਕੋਲੇ ਮੁਰੱਬੇ ਨੇ, ਅਚਾਰ ਨੇ, ਸਿਰਕੇ ਨੇ, ਜੂਸ ਨੇ, ਜੈਮ ਨੇ, ਚਟਨੀਆਂ, ਪਕੌੜੇ, ਸ਼ੱਕਰ ਔਰ ਸ਼ੁੱਧ ਵੇਸਣ ਹੈ, ਗੁਲਕੰਦ ਹੈ ਆਪਣੀ ਧਾਗੇ ਵਾਲੀ ਮਿਸਰੀ ਚ ਬਣੀ ਹੋਈ, ਅੰਬ ਦੀ ਚਟਨੀ, ਆਮਲੇ ਦੀ ਚਟਨੀ, ਸੇਬ ਦੀ ਚਟਨੀ।
ਆ ਦੇਖੋ ਜੀ, ਬਹੁਤ ਕੁਝ ਹੈਗਾ। ਇਹ ਭੈਣ ਜੀ, ਤੁਸੀਂ ਆਪ ਤਿਆਰ ਕਰਦੇ ਹੋ?
ਹਾਂਜੀ ਸਰ, ਹਾਂਜੀ।
ਆਪ ਤਿਆਰ ਕਰ?
ਹਾਂਜੀ ਸਰ, ਲੁਧਿਆਣਾ ਯੂਨੀਵਰਸਿਟੀ ਤੋਂ ਟ੍ਰੇਨਿੰਗ ਲੈ ਕੇ, ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲੇ ਤੋਂ ਟ੍ਰੇਨਿੰਗ ਲੈ ਕੇ, ਫਿਰ ਆਪਣਾ ਫੂਡ ਪ੍ਰੋਸੈਸਿੰਗ ਦਾ ਸਰ ਕਰਕੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਸਰ।
ਇਹਦੇ ਲਈ ਕੋਈ ਸਰਕਾਰ ਵੱਲੋਂ ਕੋਈ ਸਹੂਲਤ ਵੀ ਮਿਲ ਜਾਂਦੀ ਹੈ?
ਹਾਂਜੀ, ਸਾਡਾ SHG group ਹੈ ਓਨਲੀ ਲੇਡੀਜ਼ ਦਾ, 11 ਲੇਡੀਜ਼ ਅਸੀਂ ਕੰਮ ਕਰਦੀਆਂ ਸਰ।
ਤਾਂ ਸਾਨੂੰ ਸਰਕਾਰੀ ਮੇਲੇ ਵੀ ਮਿਲ ਜਾਂਦੇ ਨੇ, ਸਬਸਿਡੀਆਂ ਵੀ ਮਿਲਦੀਆਂ ਨੇ ਆਪਣਾ ਬਿਜ਼ਨਸ ਨੂੰ।
ਸਬਸਿਡੀ, ਲੋਨ ਵਗੈਰਾ ਮਿਲ ਜਾਂਦਾ?
ਹਾਂਜੀ, ਹਾਂਜੀ ਸਰ।
ਜਿਹੜੀਆਂ ਭੈਣਾਂ ਘਰੇ ਬੈਠੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਉਹਨਾਂ ਨੂੰ ਕਹਾਂਗੇ ਵੀ ਤੁਸੀਂ ਅਗਰ ਬਿਜ਼ਨਸ ਨਹੀਂ ਕਰਨਾ ਚਾਹੁੰਦੀਆਂ ਤਾਂ ਆਪਣੇ ਲਈ ਪ੍ਰੋਡਕਟ ਬਣਾਉਣਾ ਸਿੱਖੋ ਕ੍ਰਿਸ਼ੀ ਵਿਗਿਆਨ ਕੇਂਦਰ ਜਾ ਕੇ, ਤਾਂ ਕਿ ਬੱਚਿਆਂ ਨੂੰ ਜਾਂ ਆਪਣੇ ਸਾਰੀ ਫੈਮਿਲੀ ਨੂੰ ਸ਼ੁੱਧ ਭੋਜਨ ਦੇ ਸਕੋ ਤੁਸੀਂ।
ਯਾਨੀ ਕਿ ਸਹੀ ਖਾਣਾ ਬਣਾ
ਹਾਂਜੀ, ਸਹੀ ਖਾਣਾ ਦੇ ਸਕੋ ਬਿਨਾਂ ਕਿਸੇ ਕੈਮੀਕਲ ਤੋਂ।
ਕੈਮੀਕਲ।
ਅਸੀਂ ਜੂਸ ਬਣਾਉਂਦੇ ਹਾਂ ਮੈਂਗੋ ਫਰੂਟੀ, ਬਿਨਾਂ ਕਿਸੇ ਕੈਮੀਕਲ ਤੋਂ, ਸਟਰਲਾਈਜ਼ ਕੀਤਾ ਹੋਇਆ ਇਹਨੂੰ, ਬਿਨਾਂ ਕਿਸੇ ਰੰਗ ਤੋਂ, ਬਿਨਾਂ ਕਿਸੇ ਫਲੇਵਰ ਤੋਂ, ਫਰੈਸ਼ ਫਰੂਟ ਦਾ ਜੂਸ ਹੈ। 1 ਸਾਲ ਦੀ ਲਾਈਫ ਆ ਸਰ। ਫਿਊਚਰ ਟਾਈਕੌਨ ਦੇ ਵਿੱਚ 25,000 ਦਾ ਪ੍ਰਾਈਜ਼ ਜਿੱਤ ਕੇ ਆਈ ਸੀ ਮੈਂ ਇਹਦੇ ਤੇ।
Good.
ਹਾਂਜੀ, ਯੂਨੀਕ ਆਈਡੀਆ ਤੇ ਸਰ।
ਆਹ ਦੇਖੋ, ਬਹੁਤ ਕੁਝ ਜਿਹੜਾ ਕਹਿੰਦੇ ਹਿੰਮਤ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ, ਉਹ ਗੱਲ ਸਾਬਤ ਹੋ ਰਹੀ ਹੈ।
ਕਿਉਂਕਿ ਇਹ
ਜਿਹੜੇ ਲੋਕ ਕਹਿ ਰਹੇ ਨੇ ਰੁਜ਼ਗਾਰ ਨਹੀਂ ਹੈਗਾ, ਪੰਜਾਬ ਦੇ ਵਿੱਚ ਰੁਜ਼ਗਾਰ ਬਹੁਤ ਹੈ, ਸਿਰਫ ਕੰਮ ਕਰਨ ਵਾਲਿਆਂ ਦੀ ਕਮੀ ਹੈ। ਆਹ ਦੇਖੋ ਮੁਰੱਬੇ, ਚਟਨੀਆਂ, ਇਹ ਦੱਸ
ਆਪਾਂ ਬਣਾ ਕੇ ਉਹਦੇ ਉਹਨੂੰ ਇਹ ਟਾਈਟ ਕਰਕੇ ਫੇਰ ਨਹੀਂ ਖਰਾਬ ਹੁੰਦਾ।
ਨਹੀਂ, ਇਹਦਾ ਪ੍ਰੋਸੈਸ
ਹਾਂਜੀ, ਆਜੋ ਅੱਗੇ ਚੱਲਦੇ ਹਾਂ ਅੱਗੇ। ਹਾਂਜੀ, ਕੀ ਨਾਂ ਸਰ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਜੀ?
ਮੇਰਾ ਪਿੰਡ ਬੱਡੂਵਾਲ ਆ ਜੀ।
ਬੱਡੂਵਾਲ।
ਬੱਡੂਵਾਲ, ਧਰਮਕੋਟ।
ਹਾਂਜੀ, ਕੀ ਆਪਣੇ ਕੋਲ ਕੀ ਹੈਗਾ?
ਹਲਦੀ ਆਪਣੀ ਪੀਸੀ ਹੋਈ, ਮਿਰਚ, ਸਰ੍ਹੋਂ ਦਾ ਤੇਲ ਲੱਗ
ਇਹ ਆਰਗੈਨਿਕ ਹੈ ਜੀ? ਅੱਛਾ ਜੀ। ਕਿੰਨੇ ਚਿਰ ਤੋਂ ਕਿਸਾਨ ਬਾਜ਼ਾਰ ਦੇ ਵਿੱਚ ਇਹ ਕੰਮ ਕਰ ਰਹੇ ਹੋ?
ਤਕਰੀਬਨ 1-1.5 ਸਾਲ ਤੋਂ ਅਸੀਂ ਇਸ ਬਾਜ਼ਾਰ ਦੇ ਵਿੱਚ ਕੰਮ
ਅੱਛਾ, ਪਹਿਲਾਂ ਵੀ ਕਰਦੇ ਰਹੇ ਹੋ?
ਪਹਿਲਾਂ ਨਹੀਂ, ਅਸੀਂ ਆਪਦੀ ਮਤਲਬ ਸਾਡੀ ਚੱਕੀ ਹੈ ਜੀ ਪਿੰਡ ਬੱਡੂਵਾਲ।
ਅੱਛਾ, ਇਹ ਆਪਣੀ ਪਸਾਈ ਹੋਈ ਹੈ?
ਹਾਂਜੀ, ਆਪਦਾ।
ਆਰਗੈਨਿਕ ਹੈ?
ਹਾਂਜੀ, ਹਾਂਜੀ ਜੀ, ਆਪਦਾ ਪੀਸਿਆ ਹੋਇਆ ਸਾਰਾ ਆਪਦਾ।
ਗਾਹਕ ਕਿੱਦਾਂ, ਇੱਥੇ ਆ ਕੇ ਕਿੱਦਾਂ ਲੱਗਦਾ, ਗਾਹਕ ਸੰਤੁਸ਼ਟ ਹੈ?
ਸੰਤੁਸ਼ਟ ਆ ਜੀ, ਬਿਲਕੁਲ।
ਤੁਸੀਂ ਸੰਤੁਸ਼ਟ ਹੋ?
ਅਸੀਂ ਵੀ ਸੰਤੁਸ਼ਟ ਹਾਂ, ਗਾਹਕ ਵੀ।
ਵਧੀਆ ਕਮਾਈ ਹੋ ਜਾਂਦੀ?
ਬਹੁਤ ਵਧੀਆ ਹੋ।
ਜਿਹੜੇ ਲੋਕ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹਨੇ ਕੰਮ ਕਰਨਾ ਜੀ, ਉਹਨੂੰ ਪੰਜਾਬ ਦੇ ਵਿੱਚ ਵੀ ਰੁਜ਼ਗਾਰ ਬਹੁਤ ਹੈਗੇ, ਜਿਹਨੇ ਮਿਹਨਤ ਕਰਨੀ ਹੈ। ਮੇਰੇ ਨਾਲ ਮੇਰਾ ਲੜਕਾ ਐਮਏ ਬੀਐਡ ਪੜ੍ਹਿਆ ਹੋਇਆ ਇਹ।
Very good.
ਨਾਲ ਮੇਰੇ ਕੰਮ ਕਰਵਾ ਰਿਹਾ ਵਾ। ਅਸੀਂ ਮਿਹਨਤ ਕਰਦੇ ਹਾਂ ਪਿਓ ਪੁੱਤ ਲੱਗ ਕੇ ਆਪਸ ਵਿੱਚ ਅਸੀਂ ਹਲਦੀ ਮਿਰਚ।
ਕਿੰਨੀ ਕੁ ਇਨਕਮ ਦਾ ਮੰਨ ਲਓ ਵਧੀਆ ਗੁਜ਼ਾਰਾ ਹੋ ਜਾਂਦਾ ਹੈ?
ਕੰਮ ਵਧੀਆ ਗੁਜ਼ਾਰਾ ਹੋ ਰਿਹਾ ਵਾ, ਠੀਕ ਆ, ਕੁੱਲ ਮਿਲਾ ਕੇ ਸੰਤੁਸ਼ਟ ਹਾਂ।
ਠੀਕ ਹੈ ਜੀ।
ਧੰਨਵਾਦ।
ਆਹ ਵੇਖੋ, ਤੇ ਆਹ ਆਪਣਾ ਇੱਕ ਵੀਰ ਜੀ ਨੇ, ਇਹ ਮੇਰੇ ਖਿਆਲ ਇਹਨਾਂ ਕੋਲ ਸੋਪ ਹੈ, ਐਲੋਵੀਰਾ ਵਗੈਰਾ ਜਾਂ ਕੁਛ। ਹਾਂਜੀ, ਕਿਹੜੀ ਜਗ੍ਹਾ ਤੋਂ ਵੀਰ ਜੀ ਆਪਾਂ?
ਲੁਧਿਆਣੇ ਤੋਂ ਵੀਰ ਜੀ।
ਅੱਛਾ ਜੀ, ਇਹ ਜਿਹੜੇ ਸੋਪ ਹੈ ਤੁਸੀਂ ਆਪਣੇ ਤਿਆਰ ਕੀਤੇ ਹੋਏ ਨੇ?
ਹਾਂਜੀ।
ਹੈਂਡਮੇਡ?
ਹਾਂਜੀ, ਹੈਂਡਮੇਡ।
ਅੱਛਾ, ਇਹ ਕਾਹਦੇ ਕਾਹਦੇ ਕੀਤੇ ਹੋਏ ਨੇ ਤਿਆਰ?
ਇਹ ਪਪਾਇਆ, ਚੰਦਨ ਹੈ, ਐਲੋਵੇਰਾ ਹੈ, ਨੀਮ ਹੈ।
ਅੱਛਾ, ਇਹ ਬਿਨਾਂ ਕੈਮੀਕਲ ਤੋਂ? ਅੱਛਾ ਜੀ। ਇਹ ਕਿੱਦਾਂ ਕਿਸਾਨ, ਜਿੱਦਾਂ ਕਿਸਾਨ ਬਾਜ਼ਾਰ, ਕਿੰਨੀ ਦੇਰ ਤੋਂ ਜੁੜੇ ਹੋ ਕਿਸਾਨ ਬਾਜ਼ਾਰ ਨਾਲ?
ਆਪਾਂ ਨੂੰ ਹੋ ਗਿਆ ਸਾਲ ਹੋ ਗਿਆ ਜੀ।
ਸਾਲ ਹੋ ਗਿਆ। ਤੁਹਾਨੂੰ ਲੱਗਦਾ ਕਿ ਇਦਾਂ ਦੇ ਬਾਜ਼ਾਰ ਜਿਹੜੇ ਨੇ ਹਰੇਕ ਲੋਕ ਹਾਂਜੀ, ਪਰਮਾਨੈਂਟਲੀ ਹੋਣੇ ਚਾਹੀਦੇ ਆ?
ਸ਼ਹਿਰ ਹੋਣੇ ਚਾਹੀਦੇ ਆ। ਪਰਮਾਨੈਂਟ।
ਠੀਕ ਹੈ, ਕਿਉਂਕਿ ਕੈਮੀਕਲ ਨੇ ਬਹੁਤ ਜ਼ਿਆਦਾ ਆਪਣੇ ਤੇ ਹੈਵੀ ਹੋਇਆ ਹੋਇਆ।
ਤੇ ਜਿਹੜੇ ਨੌਜਵਾਨਾਂ ਨੂੰ ਕੁਝ ਕਹਿਣਾ ਚਾਹੋਗੇ ਅੱਜ ਦੇ ਜਿਹੜੇ ਬੇਰੁਜ਼ਗਾਰ?
ਹਾਰਡ ਆਪਣੀ ਮਿਹਨਤ ਕਰੋ, ਸਭ ਕੁਝ ਇੱਥੇ ਆ, ਪੰਜਾਬ, ਪੰਜਾਬ ਸਵਰਗ।
ਤੇ ਕਿੰਨੀ ਕੁ ਮਿਹਨਤ ਲੱਗਦੀ ਹੈ ਜੀ ਇਹਨਾਂ ਨੂੰ ਬਣਾਉਣ ਤੇ?
ਬਸ ਥੋੜੀ ਜਿਹੀ ਲੱਗਦੀ, ਜ਼ਿਆਦਾ ਨਹੀਂ ਲੱਗਦੀ।
ਜ਼ਿਆਦਾ ਨਹੀਂ। ਕੀ ਪ੍ਰਾਈਸ ਕੀ ਇਹਨਾਂ ਦਾ?
ਇਹ ਸੋਪ 60 ਰੁਪਏ ਹੈ।
ਅੱਛਾ ਜੀ।
ਸ਼ਰਬਤ 120 ਰੁਪਏ ਹੈ।
ਇਹ ਅੱਛਾ, ਸ਼ਰਬਤ ਵੀ ਆਪਣਾ ਤਿਆਰ ਕੀਤਾ?
ਹਾਂਜੀ, ਆਪ ਤਿਆਰ।
ਕਾਹਦਾ ਕਾਹਦਾ ਸ਼ਰਬਤ ਹੈ ਜੀ ਆਪਣੇ ਕੋਲ?
ਇਹ ਰੋਜ਼ ਹੈ।
ਹਾਂਜੀ।
ਇਹ ਬ੍ਰਹਮੀ ਹੈ, ਇਹ ਲੈਮਨ ਹੈ, ਇਹ ਜਲਜੀਰਾ ਹੈ ਤੇ ਉਹ ਆਲੂ ਬੁਖਾਰੇ ਦਾ ਸੀ, ਉਹ ਮਿੰਟਾਂ 'ਚ ਖਤਮ ਹੋ ਗਿਆ।
ਇਹ ਕੀ ਚੀਜ਼ ਹੈ?
ਇਹ ਸਿਰ ਦੇ ਵਾਲ ਝੜਦੇ ਹੋਣ, ਸਿੱਕਰੀ ਹੋਵੇ, ਵਾਲ ਟੁੱਟਦੇ ਹੋਣ, ਉਹਨਾਂ ਵਾਸਤੇ।
ਹਾਂਜੀ। ਅੱਛਾ, ਸਾਰੀਆਂ ਚੀਜ਼ਾਂ ਆਪ ਤਿਆਰ ਕੀਤੀਆਂ?
ਆਪ।
ਅੱਛਾ, ਆ ਵੇਖੋ ਜੀ, ਇਹਨਾਂ ਦਾ ਬ੍ਰਾਂਡ ਹੈਗਾ, ਰਾਜ ਦੇ ਨਾਮ ਤੇ ਹੈਗਾ।
ਰਾਜ ਆਰਗੈਨਿਕ।
ਰਾਜ ਆਰਗੈਨਿਕ ਦੇ ਨਾਮ ਤੇ। ਵੇਖੋ, ਆਪਾਂ ਕਹਿੰਦੇ ਆ ਕਿ ਰੁਜ਼ਗਾਰ ਨਹੀਂ ਹੈਗਾ, ਪਰ ਅੱਜ ਇੱਥੇ ਆ ਕੇ ਲੱਗਿਆ ਕਿ ਬਹੁਤ ਕੁਝ ਹੈਗਾ ਕਰਨ ਲਈ, ਜੇ ਆਪਾਂ ਕਰੀਏ ਤਾਂ ਬਹੁਤ ਕੁਝ ਹੈਗਾ। ਆ ਭਾਜੀ ਹੁਣੀ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਹੈਗਾ ਚਰਨਜੀਤ ਸਿੰਘ ਜੀ, ਪਿੰਡ ਘੱਲ ਕਲਾਂ ਜੀ।
ਘੱਲ ਕਲਾਂ।
ਹਾਂਜੀ, ਮੋਬਾਈਲ ਨੰਬਰ ਮੇਰਾ ਹੈ 8437899971 ਜੀ।
ਅੱਛਾ, ਆਪਣੇ ਕੋਲ ਕੀ ਕੀ ਹੈਗਾ ਜੀ?
ਆਪਾਂ ਰਸੋਈ ਘਰ ਦਾ ਸਰ ਸਮਾਨ ਲੈ ਕੇ ਆ ਰਹੇ ਹਾਂ ਪਿਛਲੇ 2 ਸਾਲ ਤੋਂ।
ਅੱਛਾ ਜੀ।
ਤੇ ਵਾਹਿਗੁਰੂ ਦੀ ਕਿਰਪਾ ਨਾਲ।
ਸ਼ੁੱਧ ਮਿਕਸ ਦਲੀਆ, ਇਹ ਸਾਰਾ ਆਪਣਾ ਤਿਆਰ ਕੀਤਾ ਹੋਇਆ ਜੀ?
ਹਾਂਜੀ।
ਅੱਛਾ, ਖੇਤੀ ਆਪਣੀ ਹੈ?
ਹਾਂਜੀ।
ਹਾਂ, ਇਹ ਵੇਖੋ ਜੀ, ਵਧੀਆ, ਕਾਲੀ ਮਿਰਚ ਪੀਸੀ ਹੋਈ ਹੈ, ਹੋਰ ਵੀ।
ਹਾਂਜੀ ਸਰ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਬਹੁਤ ਵਧੀਆ ਮੈਸੇਜ ਦੇਣਾ ਚਾਹੁੰਦਾ ਜੀ।
ਹਾਂਜੀ।
ਉਹ ਮੈਸੇਜ ਇਹ ਹੈ ਸਰ ਵੀ ਅਸੀਂ ਡੀਸੀ ਸਾਹਿਬ, ਐਮਐਲਏ ਮੌਜੂਦਾ ਜੀ ਤੇ ਡੀਐਮਓ ਸਾਹਿਬ ਜੀ, ਇਹਨਾਂ ਤਿੰਨਾਂ ਦੀ ਪੰਜਾਬ ਮੰਡੀ ਬੋਰਡ ਦੇ ਜਿਹੜੇ ਸਹਿਯੋਗ ਦੇ ਨਾਲ ਹੀ ਸ਼ੁਰੂ ਕੀਤਾ ਸੀਗਾ ਜੀ। ਤੇ ਜਿੱਦਾਂ ਹੀ ਸ਼ੁਰੂ ਕੀਤਾ ਜੀ, ਸਰ ਦੋ ਭਰਾ ਸੀਗੇ।
ਅੱਛਾ ਜੀ।
ਤੇ ਅੱਜ ਦੇਖ ਲਓ ਜੀ, ਤੁਹਾਡੇ ਸਾਹਮਣੇ ਰੌਣਕ ਲੱਗੀ ਹੋਈ ਹੈ।
ਗੁੱਡ, ਬਹੁਤ ਵਧੀਆ।
ਸਾਹਿਬ ਦੀ ਬਹੁਤ ਵੱਡੀ ਕਿਰਪਾ।
ਬਹੁਤ ਵਧੀਆ।
ਬਾਕੀ ਜੇ ਆਪਾਂ ਰੁਜ਼ਗਾਰ ਦੀ ਗੱਲ ਕਰਦੇ ਹਾਂ ਜੀ, ਤਾਂ ਮਿਹਨਤ ਸਰ ਕਰਨੀ ਪਊਗੀ, ਚਾਹੇ ਆਪਾਂ ਇੱਥੇ ਕਰ ਲਈਏ ਤੇ ਚਾਹੇ ਆਪਾਂ ਫੋਰਨ ਦੇ ਵਿੱਚ ਜਾ ਕੇ ਕਰ ਲਈਏ ਜੀ, ਕਿਉਂਕਿ ਮਿਹਨਤ ਬਿਨਾਂ ਤਾਂ ਨਹੀਂ ਨਾ ਕੋਈ ਕਿਸੇ ਹੀਲਾ ਕਰ, ਚਲੋ ਮੰਗ ਕੇ ਖਾ ਲਾਂਗੇ ਜਾਂ
ਅੱਛਾ, ਇਹਦੇ ਲਈ ਕੋਈ ਲੋਨ ਵਗੈਰਾ ਵੀ ਪ੍ਰੋਵਾਈਡ ਹੋ ਜਾਂਦਾ ਜੀ?
ਨਹੀਂ ਸਰ, ਮੈਂ ਤਾਂ ਫਿਲਹਾਲ ਇਸ ਪੈਟਰਨ ਦੇ ਵਿੱਚ ਨਹੀਂ ਹੈਗਾ।
ਅੱਛਾ ਜੀ।
ਮੈਂ ਤਾਂ ਸਿਰਫ ਜਿੰਨੀ ਮੇਰੇ ਕੋਲ ਪੂੰਜੀ ਹੈਗੀ, ਆਪਾਂ ਉਸ ਹਿਸਾਬ ਨਾਲ ਐਡਜਸਟ ਕਰ।
ਜਿੰਨੀ ਕੁ ਹੈਗਾ ਉਨਾ ਕੁ ਲੈ ਕੇ। ਵਧੀਆ ਕਮਾਈ ਹੋ ਜਾਂਦੀ?
ਹਾਂ, ਕਿਰਪਾ ਜੀ।
ਗਾਹਕ ਜੁੜੇ ਹੋਏ ਆ ਪੂਰੇ?
ਨਾ, ਬਹੁਤ ਕਿਰਪਾ ਜੀ ਗੁਰੂ ਸਾਹਿਬ ਦੀ।
ਇਹ ਸਾਡੇ ਬਾਪੂ ਜੀ, ਇਹਨਾਂ ਨੂੰ ਵੀ ਪੁੱਛਾਂਗੇ। ਇਹ ਲਸਣ ਲੈ ਕੇ ਆਏ ਨੇ ਜੀ ਮੇਰੇ ਖਿਆਲ ਅਲੱਗ-ਅਲੱਗ, ਇਹ ਮੇਰੇ ਖਿਆਲ ਅਲੱਗ-ਅਲੱਗ ਕਿਸਮ ਦਾ ਲਸਣ ਹੈ। ਇੱਕ ਦੇਸੀ ਲਸਣ ਹੈ ਤੇ ਇੱਕ ਹਾਂਜੀ, ਤੇ ਨਾਲ ਹਲਦੀ ਹੈ, ਅਰਬੀ ਹੈ, ਆਲੂ ਆ।
ਫਾਰਮੀ।
ਇਹ ਬਾਪੂ ਜੀ, ਇਹ ਬਿਨਾਂ ਖਾਦ ਸਪਰੇਅ ਤੋਂ ਆ?
ਹਾਂ ਜੀ, ਬਿਨਾਂ ਬੋਲਦੇ।
ਅੱਛਾ ਜੀ। ਕਿੰਨੀ ਦੇਰ ਹੋ ਗਈ ਜੀ ਜ਼ਹਿਰਾਂ ਤੋਂ ਮੁਕਤ ਜਿਹੜਾ ਪੈਦਾ ਕਰਦਿਆਂ ਨੂੰ?
ਮੈਨੂੰ ਤਾਂ ਵੈਸੇ 2-3 ਸਾਲ ਹੋ ਗਏ ਨੇ।
ਨਹੀਂ, ਤੁਸੀਂ ਆਪਣੀ ਖੇਤੀ ਕਰਦੇ ਹੋ?
ਆਪਣੀ ਕਰਦੇ ਹਾਂ। ਇੱਥੇ ਵੀ ਅੱਜ ਲਾਇਆ ਪਹਿਲੇ ਦਿਨ।
ਅੱਛਾ, ਇੱਥੇ ਅੱਜ ਪਹਿਲੇ ਦਿਨ।
ਹਾਂ, ਉੱਥੇ ਪਿੰਡੋਂ ਹੀ ਹਾਂ, ਹਾਂਜੀ, ਹਾਂਜੀ।
ਤੇ ਗਾਹਕ ਹੈਗਾ ਇੱਥੇ? ਅੱਗੇ ਤੋਂ ਰੈਗੂਲਰ ਆਉਂਗੇ?
ਹਾਂਜੀ, ਆਵਾਂ।
ਤੇ ਜਿਹੜੇ ਲੋਕ ਛੋਟੀਆਂ ਛੋਟੀਆਂ ਆਪਣੇ ਘਰਾਂ ਦੇ ਵਿੱਚ ਵੀ ਜਿਵੇਂ ਆਪਾਂ ਕਿਆਰੀਆਂ ਲਾਉਣ ਬੀਜਦੇ ਆ, ਸਬਜ਼ੀਆਂ ਬੀਜਦੇ ਆ, ਉਹ ਵੀ ਖਾਦਾਂ ਸਪਰੇਆਂ ਕਰੀ ਜਾਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਨਾ ਕਰਨਾ ਚੰਗਾ ਜੀ ਸਾਨੂੰ ਨਾ, ਜਿਵੇਂ ਐਲਸੀ ਵਾਲੇ ਨੇ ਸੱਤਾਂ।
ਨਹੀਂ, ਕਈਆਂ ਦਾ ਰੋਸਾ ਹੁੰਦਾ ਵੀ ਖਾਦ ਸਪਰੇਅ ਤੋਂ ਬਿਨਾਂ ਹੁੰਦਾ ਕੁਝ ਨਹੀਂ।
ਅਸੀਂ ਉਹ ਕੀਤੀ ਜਾਂਦੇ ਹਾਂ, ਹੁਣ 3-4 ਸਾਲ ਹੋ ਗਏ ਨੇ।
ਅੱਛਾ ਜੀ।
ਕਿੱਲਾ ਤੋਂ 1.5 ਕਿੱਲਾ ਖੇਤੀ ਕਰਦੇ ਆ, ਸਾਰੀ ਗੁੜ ਤੋਂ ਲੈ ਕੇ ਹੋਰ ਦਾਲਾਂ ਦੂਲਾਂ ਸਭ ਹੁਣ ਕੁਝ ਲੈ ਆਏ ਆ, ਕੁਝ ਰਹਿ ਗਈਆਂ।
ਆ ਵੇਖੋ।
ਦੂਜੇ ਵੀ ਸਾਰੀ
ਵੇਖੋ ਜੀ, ਕਹਿੰਦੇ ਵੀ ਖਾਦ ਸਪਰੇਅ ਤੋਂ ਬਿਨਾਂ ਆਪਣਾ ਰੋਸ ਹੁੰਦਾ ਵੀ ਹੁੰਦਾ ਕੁਛ ਨਹੀਂ।
ਕਨੀਆਂ ਤੋਂ ਹੈ, ਕਿਸ਼ਨਪੁਰੇ ਨਾਲ।
ਹਾਂਜੀ।
ਇਹ ਤੇਲ ਹੈ।
ਮਿਹਨਤ ਬਹੁਤ ਹੈ ਫਿਰ ਜਿਹੜੇ।
ਹਾਂ, ਮਿਹਨਤ ਜ਼ਿਆਦਾ।
ਹਾਂਜੀ, ਮੰਨ ਲਓ ਅਸੀਂ ਸਵੇਰੇ ਗੁਰਦੁਆਰੇ ਆਉਂਦੇ ਹਾਂ, ਪਹਿਲਾਂ ਇਹਦੇ 'ਚ ਵੜ ਜਾਂਦੇ ਹਾਂ, ਕਿੱਲਾ 6 ਕਨਾਲ ਮੇਰੇ ਪਿੰਡ 'ਚ ਹੈ।
ਠੀਕ ਹੈ।
10, 11 ਵਜੇ ਤੱਕ ਗੋਡੀ।
ਕਾਹਦੀ ਕਾਹਦੀ ਖੇਤੀ ਕਰਦੇ ਆ ਜੀ ਹੋਰ?
ਆਪਣੀ ਖੇਤੀ ਵਿੱਚ ਮੰਨ ਲਓ ਇਹ ਗੰਨਾ ਹੈ, ਹਲਦੀ ਹੈ, ਸੁੰਡ ਆ, ਆਲੂ, ਮਿਰਚ ਵੀ, ਇੱਦਾਂ ਦੀ ਸਬਜ਼ੀਆਂ, ਕੱਦੂ, ਕਰੇਲੇ, ਸਾਰੀਆਂ ਸਬਜ਼ੀਆਂ ਲਾਈਆਂ ਹੈ।
ਠੀਕ ਹੈ।
ਨਹੀਂ, ਮੈਂ ਲੈ ਜਾਵਾਂਗਾ, ਸਾਰੇ ਲੈ ਜਾਵਾਂਗਾ। ਨਹੀਂ, ਉਹ ਤਾਂ ਕੋਈ ਗੱਲ ਨਹੀਂ, ਰੇਟ ਤਾਂ ਇਹਨਾਂ
ਆਹੀ ਰਹਿ ਗਏ।
ਆਹ ਦੇਖੋ ਜੀ, ਕਿਤਾਬਾਂ ਦਾ ਸਟਾਲ ਵੀ ਬਾਜ਼ਾਰ ਦੇ ਵਿੱਚ ਲੱਗਿਆ। ਸੋ ਇਹਨਾਂ ਦੇ ਨਾਲ ਵੀ ਕਰਾਂਗੇ ਗੱਲਬਾਤ। ਹਾਂਜੀ, ਕੀ ਨਾਮ ਭਾਜੀ ਆਪਣਾ?
ਜਸਵੰਤ ਸਿੰਘ ਜੀ।
ਅੱਛਾ ਜੀ, ਇਹ ਕਿਤਾਬਾਂ ਦਾ ਸਟਾਲ ਤੁਸੀਂ ਲਗਾਇਆ?
ਹਾਂਜੀ, ਹਾਂਜੀ।
ਹਾਂਜੀ, ਲੋਕ ਕਿੰਨੀਆਂ ਕੁ ਕਿਤਾਬਾਂ ਪੜ੍ਹਦੇ ਨੇ ਜੀ?
ਵੈਸੇ ਲੋਕ ਪੜ੍ਹੀ ਜਾਂਦੇ ਆ ਕਿਤਾਬਾਂ, ਕੋਈ ਇਹੋ ਜਿਹੀ ਗੱਲ ਨਹੀਂ, ਚੱਲੀ ਜਾਂਦਾ ਕੰਮ ਜੀ ਵੈਸੇ।
ਅੱਛਾ ਜੀ, ਇਹ ਰੁਜ਼ਗਾਰ ਵਧੀਆ?
ਵੈਸੇ ਰੁਜ਼ਗਾਰ ਤਾਂ ਬਸ ਇੱਕ ਸੇਵਾ ਹੀ ਹੈ ਜੀ।
ਹਾਂਜੀ।
ਰੁਜ਼ਗਾਰ ਤਾਂ ਕੋਈ ਨਹੀਂ ਹੈਗਾ ਜੀ।
ਅੱਛਾ ਜੀ।
ਇੱਕ ਸੇਵਾ ਵਾ।
ਸੇਵਾ ਹੈ। ਆਹ ਦੇਖੋ ਜੀ, ਖਜ਼ਾਨਾ ਪਿਆ ਇਹਨਾਂ ਕੋਲੇ ਬਹੁਤ ਸਾਰਾ। ਇਹਨੂੰ ਅਸੀਂ ਖਜ਼ਾਨਾ ਤਾਂ ਕਹਿੰਦੇ ਆ ਕਿਉਂਕਿ ਜਿਹੜੀ ਕਿਤਾਬ ਹੁੰਦੀ ਆ, ਉਹਦੇ ਵਿੱਚ ਜ਼ਿੰਦਗੀ ਦੇ ਕਈ ਰਹੱਸੇ ਜਿਹੜੇ ਇਹਨਾਂ ਕਿਤਾਬਾਂ ਦੇ ਵਿੱਚ ਪਰੋਏ ਹੁੰਦੇ ਨੇ ਤੇ ਜਿਨ੍ਹਾਂ ਤੋਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ ਜ਼ਿੰਦਗੀ ਦੀਆਂ ਜਿਹੜੀਆਂ ਕਈ, ਮੇਰੇ ਹਿਸਾਬ ਨਾਲ ਤਾਂ। ਇਹ ਕੀ ਨਾਮ ਵੀਰ ਆਪਣਾ, ਪੂਰਾ ਨਾਮ ਤੇ ਮੋਬਾਈਲ ਨੰਬਰ ਦੱਸ ਦਿਓ।
ਹਾਂ, ਜਸਵੰਤ ਸਿੰਘ ਸੰਧੂ ਜੀ।
ਹਾਂਜੀ।
ਆਪਣੀ ਫਰਮ ਦਾ ਨਾਮ ਸੰਧੂ ਬ੍ਰਦਰ ਜੀ, ਸੰਘੇੜਾ ਜੀ।
ਅੱਛਾ ਜੀ।
ਸੰਘੇੜਾ ਬਰਨਾਲਾ ਜੀ, 99154 ਜੀ, 75471 ਜੀ।
ਅੱਛਾ, ਇਹ ਵੀਰ ਦਾ ਨੰਬਰ ਮੈਂ ਤਾਂ ਤੁਹਾਨੂੰ ਦੇ ਰਿਹਾ ਕਿਉਂਕਿ ਮੇਰੇ ਖਿਆਲ ਬਹੁਤ ਸਾਰੇ ਲੋਕ ਨੇ ਜੋ ਕਿਤਾਬਾਂ ਦੀ ਮੰਗ ਕਰਦੇ ਨੇ ਤੇ ਕਈ ਵਾਰੀ ਉਹਨਾਂ ਨੂੰ ਪਬਲਿਸ਼ਰ ਤੋਂ ਵੀ ਉਹ ਕਿਤਾਬਾਂ ਨਹੀਂ ਮਿਲਦੀਆਂ। ਇੱਥੇ ਹੁਣ ਮੈਂ ਦੇਖ ਰਿਹਾ ਕਿ ਜਿਨ੍ਹਾਂ ਕਿਤਾਬਾਂ ਬਾਰੇ ਅਸੀਂ ਸੁਣਿਆ ਸੀ, ਉਹ ਵੀ ਕਿਤਾਬਾਂ ਇਹਨਾਂ ਕੋਲੇ ਵੱਡੀ ਤਾਦਾਦ ਦੇ ਵਿੱਚ ਪਈਆਂ ਹੋਈਆਂ ਨੇ। ਆਹ ਦੇਖੋ, ਮੈਂ ਤੁਹਾਨੂੰ ਸਾਰੀਆਂ ਕਿਤਾਬਾਂ ਦਿਖਾਵਾਂਗਾ। ਤੇ ਇਹ ਮੋਗਾ ਬਾਜ਼ਾਰ ਦੇ ਵਿੱਚ ਤੁਹਾਨੂੰ 10 ਤਰੀਕ ਨੂੰ, ਹਰੇਕ 10 ਤਰੀਕ ਨੂੰ ਇੱਥੇ ਵੀਰ ਮਿਲਦਾ ਇਹਦੇ। ਹਾਂਜੀ, ਇਹ ਮੋਗਾ ਦੇ ਵਿੱਚ ਇਹ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ, ਉਹਨਾਂ ਵੱਲੋਂ ਬੜੀ ਵੱਡੀ ਪਹਿਲ ਕੀਤੀ ਗਈ ਆ। ਆਹ ਦੇਖੋ, ਬਹੁਤ ਸਾਰੀਆਂ ਕਿਤਾਬਾਂ ਇਦਾਂ ਦੀਆਂ ਜਿਹੜੀਆਂ ਜ਼ਿਆਦਾਤਰ ਪਬਲਿਸ਼ਰਾਂ ਕੋਲ ਵੀ ਨਹੀਂ ਮਿਲਦੀਆਂ ਤੇ ਇਸ ਵੀਰ ਨੇ ਬੜਾ ਵੱਡਾ ਸਟਾਕ ਜਿਹੜਾ ਸੰਭਾਲਿਆ ਹੋਇਆ। ਸੋ ਕਿਤਾਬਾਂ ਪੜ੍ਹਿਆ ਕਰੋ ਕਿਉਂਕਿ ਕਿਤਾਬਾਂ ਜ਼ਿੰਦਗੀ ਦਾ ਬਹੁਤ ਵੱਡਾ ਖਜ਼ਾਨਾ ਇਹਨਾਂ ਦੇ ਵਿੱਚ ਲੁਕਿਆ ਹੁੰਦਾ, ਜਿਸ ਤੋਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ, ਕਿਉਂਕਿ ਕਿਤਾਬ ਸਭ ਤੋਂ ਵੱਡੀ ਦੋਸਤ ਆ ਆਪਣੇ।
ਕੱਲ੍ਹ ਨੂੰ ਸਾਡੀ ਸਟਾਲ ਮਲੇਰਕੋਟਲਾ ਜਾਊਗਾ ਜੀ।
ਠੀਕ ਹੈ ਜੀ।
ਪਰਸੋਂ।
ਆ ਕੇ ਤਿਆਰ ਕੀਤੀ ਹੋਈ।
ਹਾਂਜੀ, ਇਹ ਕੀ ਨਾਂ ਜੀ ਆਪਣਾ ਸਰਦਾਰ ਜੀ?
ਕੌਰ ਸਿੰਘ ਸੇਖੋਂ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਪਿੰਡ ਝੰਡਿਆਣਾ ਸ਼ਰਕੀ, ਮੋਗੇ 'ਚ ਢੁੱਡੀਕਾਂ ਦੇ ਨਾਲ।
ਅੱਛਾ ਜੀ, ਇਹ ਕੀ ਕੀ ਆਪਣੇ ਕੋਲੇ ਹੈਗਾ ਜੀ?
ਆਪਣੇ ਕੋਲੇ ਜੀ ਹਲਦੀ ਆ, ਆਪਦੀ ਘਰ ਦੀ ਪੀਸੀ ਹੋਈ ਆ।
ਆਰਗੈਨਿਕ ਹੈ?
ਹਾਂਜੀ, ਆਰਗੈਨਿਕ ਹੈ। ਸਰਫ ਦੀ ਕਣਕ ਹੈ ਜੀ ਆਰਗੈਨਿਕ, ਕਾਲੀ ਕਣਕ ਹੈ।
ਮੂੰਗੀ ਆ ਹਰੀ।
ਅੱਛਾ, ਇਹ ਕਾਲੀ ਕਣਕ ਦਾ ਕੀ ਹੈਗਾ ਜੀ?
ਕਾਲੀ ਕਣਕ ਜੀ, ਇਹ ਬੱਚੇ ਦਾ ਕੱਦ ਨਾ ਵਾਧਾ ਹੋਵੇ।
ਅੱਛਾ ਜੀ।
ਉਹਦੇ ਲਈ ਹੈ ਜੀ।
ਇਹਦਾ ਕੋਈ ਵੱਖਰਾ ਬੀਜ ਜਾਂ ਕੋਈ ਵੱਖਰੀ ਕਿਸਮ?
ਜੀ, ਇਸੇ ਤਰ੍ਹਾਂ ਹੀ ਹੈ ਜੀ।
ਅੱਛਾ ਜੀ, ਇਹ ਕੀ ਰੇਟ ਹੈ ਜੀ?
ਇਹ 5500 ਨੂੰ ਹੈ ਜੀ।
5500 ਮਾਰਕੀਟ ਵਿੱਚ?
ਹਾਂਜੀ।
ਅੱਛਾ ਜੀ, ਇਹਦੀ ਖੇਤੀ ਤੁਸੀਂ ਆਪ ਕਰਦੇ ਹੋ?
ਹਾਂਜੀ, ਇਹ ਬਿੱਡਾਂ ਤੇ ਕੀਤੀ ਸੀ। ਆਹ ਸਰਬਤੀ ਕਣਕ ਹੈ ਜੀ, ਇਹਦਾ 5000 ਹੈ।
ਅੱਛਾ ਜੀ।
ਜਿੰਨੀ ਲੋੜ ਹੈ ਕਿਸੇ ਨੂੰ ਲੈ ਸਕਦਾ ਹੈ।
ਲੈ ਸਕਦੇ। ਤੇ ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਜੀ।
94633 ਜੀ, 82483।
ਅੱਛਾ ਜੀ, ਵੇਖੋ।
94633 82483।
ਅੱਛਾ ਜੀ, ਹੋਰ ਕੀ ਆ?
ਗੁੜ ਆ ਜੀ।
ਮੂੰਗੀ?
ਪੁਰਾਣਾ।
ਮੂੰਗੀ ਕੀ ਰੇਟ ਹੈ ਜੀ?
ਮੂੰਗੀ 180 ਰੁਪਏ ਹੈ ਜੀ। ਇਹ ਬਿਨਾਂ ਰੇਹ ਸਪਰੇ ਤੋਂ ਆਪਣੇ ਬਿੱਡਾਂ ਤੇ ਤਿਆਰ ਕੀਤੀ ਹੋਈ ਹੈ।
ਠੀਕ ਹੈ ਜੀ।
ਹੱਥੀਂ ਵੱਢ ਕੇ, ਅੜੰਬੇ ਨਾਲ ਕੱਢ ਕੇ ਫਿਰ ਤਿਆਰ ਕਰੀ।
ਅੱਛਾ, ਗੁੜ ਵੀ ਹੈਗਾ ਮੇਰੇ ਖਿਆਲ।
ਗੁੜ ਵੀ ਹੈਗਾ ਜੀ। ਆਰਗੈਨਿਕ ਆਲੂ ਹੈ ਜੀ।
ਆਲੂ।
ਲਾਲ ਆਲੂ ਆਰਗੈਨਿਕ।
ਅੱਛਾ, ਆਹ ਦੇਖੋ ਜੀ ਇੱਕ ਜੀ।
ਹਾਂਜੀ, ਇਹ ਦੇਸੀ ਮੱਕੀ ਪਹਿਲਾਂ ਜਿਹੜੀ ਸਭ ਤੋਂ ਪਹਿਲਾਂ ਹੁੰਦੀ ਸੀ।
ਹਾਂਜੀ, ਅੱਛਾ, ਇਹਦੀ ਛੱਲੀ ਇਹ ਇੰਨੀ ਕੁ ਰਹਿੰਦੀ ਹੈ ਜੀ?
ਛੱਲੀ ਇਹਦੀ ਐਡੀ ਰਹਿੰਦੀ ਹੈ ਜੀ।
ਅੱਛਾ ਜੀ।
ਵਧੀਆ ਆਟਾ ਇਹਦਾ ਬਹੁਤ ਵਧੀਆ ਬਣਦਾ।
ਆਟਾ ਵਧੀਆ ਬਣਦਾ। ਠੀਕ ਹੈ, ਇਹ ਦਾਣਾ ਵੀ ਬਰੀਕ ਹੈ ਨਾ ਬਹੁਤ ਜ਼ਿਆਦਾ।
ਬੀਜ ਲਈ ਕਿਸੇ ਨੂੰ ਲੋੜ ਹੋਵੇ ਸਾਥੋਂ ਲੈ ਸਕਦਾ।
ਅੱਛਾ ਜੀ, ਆਹ ਤੁਸੀਂ ਇਹਨਾਂ ਦਾ ਵੀਰ ਦਾ ਦਿਖਾ ਦਿੰਨੇ ਆ ਪਿੱਛੋਂ। ਜਿਹੜਾ ਵੀ ਤੁਸੀਂ ਕੁਝ ਲੈਣਾ ਹੋਵੇ, ਤੁਸੀਂ ਇਸ ਭਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਕੋਲੇ ਅੱਜ ਦੇਖਿਆ ਕਾਲੀ ਕਣਕ ਤੇ ਸ਼ਰਬਤੀ ਕਣਕ ਉਹ ਵੀ ਹੈਗੀ ਹੈ, ਜਾਂ ਕੁਝ ਵੀ ਤੁਸੀਂ ਖਰੀਦਣਾ ਹੋਵੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹ ਮੱਕੀ ਕਹਿੰਦੇ ਬਿਜਾਈ ਵਾਸਤੇ ਵੀ ਮਿਲ ਜੇਗੀ। ਸੋ ਅੱਗੇ ਆਪਾਂ ਭਾਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਇਹਨਾਂ ਦੀਆਂ ਕੁਝ ਆਈਟਮਾਂ ਦਿਖਾ ਦਿੰਦੇ ਆ ਜੀ। ਵੇਖੋ, ਜਿਹੜਾ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਇੱਕ ਅਲੱਗ-ਅਲੱਗ ਜਿਹੜੀਆਂ ਇਹਨਾਂ ਦੇ ਕੋਲ ਇਹਨਾਂ ਨੇ ਬਣਾਈਆਂ ਹੋਈਆਂ ਨੇ ਕੁਛ ਆਪਣੇ, ਜਿੱਦਾਂ ਆਪਾਂ ਘਰਾਂ ਦੇ ਵਿੱਚ ਸਜਾ ਕੇ ਰੱਖਦੇ ਆ। ਅੱਛਾ, ਇੱਕ ਆਹ ਚੀਜ਼ ਦੇਖੀ ਹੋਣੀ ਆ, ਇਹ ਮੇਰੇ ਖਿਆਲ ਤੋਰੀ ਦੇ ਉਹਦੇ ਤੋਂ ਬਣੀ ਹੋਈ ਹੈ। ਹਾਂ। ਤੇ ਵੇਖੋ, ਬੜਾ ਵਧੀਆ ਇੱਕ ਸਿਸਟਮ ਹੈ ਇਹਨਾਂ ਨੇ ਬਣਾਇਆ, ਰੁਜ਼ਗਾਰ ਵੀ ਵਧੀਆ। ਹਾਂਜੀ।
ਫ੍ਰੀ ਦਾ ਕੁਲਚਾ ਆਪਣਾ।
ਹਾਂਜੀ, ਕੀ ਨਾਮ ਵੀਰ ਆਪਣਾ?
ਸੰਭਵਜੀਤ ਸਿੰਘ।
ਅੱਛਾ, ਇਹ ਚੀਜ਼ਾਂ ਤੁਸੀਂ ਫਿਰ ਕਿੱਦਾਂ ਬਣਾਉਂਦੇ ਹੋ?
ਇਹ ਆਪਾਂ ਮੈਨੂਫੈਕਚਰ ਕਰਾਉਂਦੇ ਹਾਂ ਅਲੱਗ-ਅਲੱਗ।
ਅਲੱਗ ਕਰਵਾਉਂਦੇ ਹੋ? ਅੱਛਾ ਜੀ।
ਅਲੱਗ-ਅਲੱਗ ਸਟੇਟਾਂ ਤੋਂ ਸਮਾਨ ਬਣਦਾ।
ਲੋਕ ਲੈ ਕੇ ਜਾਂਦੇ ਨੇ?
ਹਾਂਜੀ ਹਾਂਜੀ, ਆਪਣੇ ਕੋਲ ਬੈਂਬੂ ਦਾ ਸਮਾਨ ਆ, ਇੱਕ ਅਲੱਗ ਸੈਕਸ਼ਨ ਆ ਗੁਰਮੁਖੀ ਦੀਆਂ ਆਈਟਮਸ ਦਾ, ਉਹਦਾ ਅਸੀਂ ਸੈਕਸ਼ਨ ਦਾ ਨਾਂ ਅਸਲੀ ਖਜ਼ਾਨਾ ਰੱਖਿਆ।
ਅੱਛਾ ਜੀ।
ਉਹਦੇ ਵਿੱਚ ਸਾਰਾ ਮਤਲਬ ਆਪਣੀ ਮਾਂ ਬੋਲੀ ਦਾ ਸਮਾਨ ਆ, ਕੈਲੰਡਰ ਹੋ ਗਿਆ, ਕਲੌਕ ਹੋ ਗਿਆ, ਫੱਟੀਆਂ ਵਗੈਰਾ ਹੋ ਗਈਆਂ।
ਅੱਛਾ।
ਤੇ ਆਪਣੇ ਕੋਲ ਬੈਂਬੂ ਦੇ ਬਣੇ ਹੋਏ ਬ੍ਰਸ਼ਸ ਆ।
ਹਾਂਜੀ।
ਆਮ ਨਾਲੋਂ ਬਹੁਤ ਸੌਫਟ ਹੁੰਦੇ ਆ ਇਹ, ਟੰਗ ਕਲੀਨਰ ਹੈਗੇ ਆ, ਲੂਫੇ ਹੈਗੇ, ਜ਼ਿਆਦਾਤਰ ਨੈਚੁਰਲ ਸਮਾਨ ਆ।
ਅੱਛਾ, ਜਿਹੜੀ ਆਹ ਇਹ ਵੀ ਚੀਜ਼ ਆਪ ਤਿਆਰ ਕਰਦੇ ਹੋ?
ਨਹੀਂ, ਇਹ ਵੀ
ਅੱਛਾ, ਬਣਾਉਂਦੇ ਹੋ ਪੈਨ ਵਗੈਰਾ, ਹਨਾ? ਇਹ ਕੀ ਰੇਟ ਹੈ ਪੈਨ ਦਾ?
ਇਹ 50 ਰੁਪਏ ਦਾ ਸਰ।
ਅੱਛਾ, ਇਹ ਵੀਰ ਪੈਨ ਵੀ ਤਿਆਰ ਕਰਦੇ ਨੇ। ਆਹ ਵੀ ਪੈਨ ਲੱਕੜ ਦੇ?
ਹਾਂਜੀ, ਇਹ ਕਾਗਜ਼ ਤੋਂ ਬਣੇ ਹੋਏ ਪੈਨ।
ਦਿਖਾਇਓ ਹੁਣ ਖੋਲ੍ਹ।
ਵੇਖੋ, ਜਿਨ੍ਹਾਂ ਨੇ ਕੁਝ ਕਰਨਾ ਹੁੰਦਾ ਹੈ, ਇਹ ਵੀਰ ਕਹਿੰਦਾ ਹੈ ਕਿ ਅਸੀਂ ਆਪ ਮੈਨੂਫੈਕਚਰਿੰਗ ਕਰਵਾਉਂਦੇ ਨੇ ਅੱਗੋਂ ਸਮਾਨ, ਤੇ ਅੱਜ ਇਹ ਲੈ ਕੇ ਆਏ ਨੇ, ਕਿਉਂਕਿ ਵੇਖੋ ਜੇ ਕੋਈ ਕਾਰੋਬਾਰ ਸ਼ੁਰੂ ਕਰਾਂਗੇ ਤਾਂ ਹੀ। ਆਹ ਵੇਖੋ, ਕਾਗਜ਼ ਤੋਂ ਬਣਿਆ ਹੋਇਆ ਪੈਨ ਅੱਜ ਵੇਖਣ ਨੂੰ ਮਿਲਿਆ ਤੇ ਇੱਕ ਬੜੀ ਵਿਲੱਖਣ ਜਿਹੀ ਚੀਜ਼ ਲੱਗ ਰਹੀ ਹੈ, ਸੋਹਣਾ ਵੀ ਲੱਗਦਾ। ਸੋ ਅਸੀਂ ਪਬਲਿਕ ਨੂੰ ਅਪੀਲ ਕਰਾਂਗੇ ਕਿ ਇਹੋ ਜਿਹੇ ਕਿਸਾਨ ਮੇਲਿਆਂ ਦੇ ਵਿੱਚ ਜ਼ਰੂਰ ਆਇਆ ਕਰੋ। ਇਹ ਹਾਂਜੀ, ਕੀ ਨਾਂ ਜੀ ਆਪਣਾ?
ਤੇਜਿੰਦਰ ਸਿੰਘ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ?
ਖੋਸਾ ਪਾਉਂਦੇ ਜੀ।
ਅੱਛਾ, ਕੀ ਕੀ ਹੈਗਾ ਜੀ ਆਪਣੇ ਕੋਲੇ?
ਆਪਣੇ ਕੋਲ ਤੇਲ ਆ ਜੀ, ਹਲਦੀ ਆ, ਬਿਸਕੁਟ ਆ ਜੀ।
ਅੱਛਾ, ਇਹ ਮੇਰੇ ਖਿਆਲ ਇਹਨਾਂ ਦਾ ਆਪਣਾ ਬ੍ਰਾਂਡ ਆ, ਪੰਜਾਬ FPO। ਹਾਂਜੀ, ਹਲਦੀ ਹੈ ਇਹਨਾਂ ਕੋਲੇ, ਤੇਲ ਹੈ, ਬਿਸਕੁਟ ਵਗੈਰਾ ਮੇਰੇ ਖਿਆਲ ਆਪਣੇ ਕੱਢੇ ਹੋਏ ਨੇ। ਆਟੇ ਦੇ ਨੇ ਜੀ?
ਹਾਂਜੀ।
ਇਹ ਕੀ ਰੇਟ ਇਹਨਾਂ ਦਾ?
ਇਹ 200 ਰੁਪਏ ਕਿਲੋ ਹੈ, 100 ਰੁਪਏ ਦਾ ਇੱਕ ਡੱਬਾ ਜੀ।
100 ਰੁਪਏ ਦਾ ਇੱਕ ਡੱਬਾ, ਅੱਧਾ ਕਿਲੋ?
ਹਾਂਜੀ, ਅੱਧਾ ਕਿਲੋ।
ਅੱਛਾ ਜੀ, ਤੇਲ ਦਾ?
ਇਹ 200 ਰੁਪਏ ਲੀਟਰ ਹੈ ਜੀ।
ਇਹ ਆਰਗੈਨਿਕ ਹੈ? ਆਰਗੈਨਿਕ ਸਰੋਂ ਤੋਂ ਆਪਣਾ ਕੱਢਿਆ ਹੋਇਆ?
ਹਾਂਜੀ।
ਹਾਂਜੀ, ਆਹ ਵੇਖੋ ਜੀ, ਬਹੁਤ ਸਾਰੀਆਂ ਆਈਟਮਾਂ ਅੱਜ ਇੱਥੇ ਵਿਕੀਆਂ ਤੇ ਆਹ ਤੁਹਾਨੂੰ ਦਿਖਾਉਣੇ ਆ ਕਿ ਗਾਹਕ ਵੀ ਪੂਰਾ ਹੈ, ਜਿਹੜੇ ਗਾਹਕ ਜੁੜੇ ਹੋਏ ਨੇ। ਸੋ ਪਬਲਿਕ ਨੂੰ ਬੇਨਤੀ ਹੈ ਕਿ ਇਹੋ ਜਿਹੇ ਕਿਸਾਨ ਜਿਹੜੇ ਬਾਜ਼ਾਰ ਨੇ, ਉਹਨਾਂ ਦੇ ਵਿੱਚ ਆਇਆ ਕਰੋ, ਤਾਂ ਕਿ ਇੱਕ ਤਾਂ ਰੁਜ਼ਗਾਰ ਨੂੰ ਉਤਸ਼ਾਹ ਮਿਲਦਾ, ਉੱਥੇ ਦੂਜਾ ਆਪਣੀ ਸਿਹਤ ਵੀ ਜਿਹੜੀ ਉਹ ਠੀਕ ਰਹਿੰਦੀ ਹੈ।